ਇੱਕ ਬੱਚਾ ਸਾਡੇ ਕੋਲ ਆਉਂਦਾ ਸੀ, ਉਹ ਨੌ ਦਸ ਕੁ ਸਾਲ ਦਾ, ਫਿਰਨੀ ਮਜਾਰੇ ਤੋਂ। ਕਹਿੰਦਾ, ਮਹਾਰਾਜ ਮੂਲ ਮੰਤਰ ਮੈਨੂੰ ਦੇ ਦਿਓ, ਮੈਂ ਵੀ ਜਪਣਾ। ਇੱਕ ਉਹ ਕਹਿੰਦਾ, ਬਾਬਾ ਦੀਪ ਸਿੰਘ ਮੈਨੂੰ ਬੜੇ ਸੋਹਣੇ ਲੱਗਦੇ। ਨੌ ਦਸ ਸਾਲ ਦੀ ਅਵਸਥਾ ਉਹਦੀ, ਮੂਲ ਮੰਤਰ ਸਾਹਿਬ ਲੈ ਗਿਆ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੈਨੂੰ ਕਿਹੜਾ ਸਰੂਪ ਚੰਗਾ ਲੱਗਦਾ ਮਹਾਰਾਜ ਦਾ? ਕਹਿੰਦਾ ਜੀ ਮੈਨੂੰ ਬਾਬਾ ਦੀਪ ਸਿੰਘ ਬਹੁਤ ਵਧੀਆ ਲੱਗਦੇ, ਉਹਨਾਂ ਦਾ ਸਰੂਪ ਬੜਾ ਵਧੀਆ ਉਹਨਾਂ ਦਾ। ਮੈਂ ਕਿਹਾ ਵੀ ਉਹਨਾਂ ਨੂੰ ਚੇਤੇ ਕਰਕੇ ਮੂਲ ਮੰਤਰ ਜਪਿਆ ਕਰ। ਲੈ ਹੁਣ ਅੱਗੇ ਦੀ ਸੁਣ ਲਓ ਵੀ ਰਾਮ ਜਪੋ ਜੀ ਐਸੇ ਐਸੇ ਧਰੂਪ ਹਰਲਾਦ ਜਪਿਓ ਹਰਿ ਜੈਸੇ। ਮੂਲ ਮੰਤਰ ਜਪਣਾ ਸ਼ੁਰੂ ਕੀਤਾ ਗੁਰਦੁਆਰਾ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਹਜ਼ੂਰ ਰਹਿਰਾਸ ਸਾਹਿਬ ਦੇ ਸਮੇਂ ਸ਼ਾਮ ਦਾ ਵੇਲਾ। ਮੂਲ ਮੰਤਰ ਜਪਦੇ ਜਪਦੇ ਉਹਨੂੰ ਲੱਗਿਆ ਵੀ ਪਿੱਛੇ ਕੋਈ ਬੈਠਿਆ ਆ ਕੇ। ਜਦ ਪਿੱਛੇ ਧਿਆਨ ਮਾਰਿਆ, ਬਾਬਾ ਦੀਪ ਸਿੰਘ ਬੈਠੇ। ਗੱਜ ਕੇ ਆਖੋ ਸਤਨਾਮ। ਜਿਹਨੂੰ ਸ਼ੰਕਾ ਮੈਂ ਮਿਲਾ ਦਾਂਗਾ ਬੱਚੇ ਨੂੰ। ਦੋ ਮਹੀਨੇ ਉਹ ਤੋਂ ਗੱਲ ਨਹੀਂ ਹੋਈ, ਦੋ ਮਹੀਨੇ। ਉਹਦੀ ਮਾਤਾ ਪੁੱਛਦੀ, ਤੂੰ ਪਿੱਛੇ ਨੂੰ ਕੀ ਦੇਖੀ ਜਾਂਦਾ, ਡਰੀ ਜਾਂਦਾ ਤੂੰ, ਤੂੰ ਸਾਡੇ ਨਾਲ ਗੱਲ ਹੀ ਨਹੀਂ ਕਰਦਾ, ਤੂੰ ਡਰਿਆ ਡਰਿਆ ਕਿਉਂ ਰਹਿਣਾ? ਕਿਉਂ ਬੱਚਾ ਸੀ, ਇੰਨਾ ਪਤਾ ਨਹੀਂ ਸੀ। ਸਰੂਪ ਦੇਖਿਆ ਮਹਾਰਾਜ ਦਾ, ਡਰ ਗਿਆ। ਕੋਈ ਸ਼ਕਤੀਆਂ ਦੇ ਸ਼ਹੀਦ ਸਿੰਘਾਂ ਦੇ ਦਰਸ਼ਨ ਕਰਨੇ ਇੰਨੇ ਸੌਖੇ ਨਹੀਂ ਹੈ, ਉਹਨਾਂ ਦਾ ਔਰਾ ਹੀ ਬੜਾ, ਪ੍ਰਕਾਸ਼ ਬੜਾ ਤਕੜਾ ਹੁੰਦਾ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੈਨੂੰ ਮਹਾਰਾਜ ਜਦੋਂ ਦਰਸ਼ਨ ਦਿੰਦੇ ਸੀ ਉਹਨਾਂ ਦਾ ਕਿੱਡਾ ਕੁ ਵੱਡਾ ਸਰੂਪ ਸੀ? ਕਹਿੰਦਾ ਮਹਾਰਾਜ ਸਾਢੇ ਸੱਤ ਅੱਠ ਫੁੱਟ ਦਾ ਕੱਦ ਸੀ, ਪੂਰਾ ਬਾਣਾ ਪਾਇਆ, ਕਮਰ ਕੱਸਾ। ਕਹਿੰਦਾ ਬਸ ਚਿਹਰਾ ਦੇਖਿਆ ਨਹੀਂ, ਇੰਨਾ ਦਗ ਦਗ ਕਰਦਾ ਸੀ ਚਿਹਰਾ। ਫਿਰ ਬੇਨਤੀ ਕੀਤੀ, ਮਹਾਰਾਜ ਬੱਚਾ ਡਰ ਗਿਆ ਹੈ, ਪਹਿਰਾ ਰੱਖੋ, ਥੋੜਾ ਦਰਸ਼ਨ ਇਹਨੂੰ ਘੱਟ ਦਿਓ, ਬਸ ਮਿਹਰ ਕਰੋ ਮਹਾਰਾਜ। ਫੇਰ ਥੋੜੇ ਦਰਸ਼ਨ ਹੋਣੇ ਉਹਨੂੰ ਬੰਦ ਹੋਏ। ਸਾਧ ਸੰਗਤ, ਰੱਬ ਨੂੰ ਸਿੱਧੇ ਹੋ ਕੇ ਮਿਲਣਾ ਪੈਣਾ, ਭੋਲੇ ਭਾਉ ਮਿਲੇ ਰਘੁਰਾਇਆ।